ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਤੀਹ ਸਤੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਤੀਹ ਸਤੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਨੌਵੀਂ ਵਾਰ ਏਸ਼ੀਆ ਕੱਪ ਕਿਸ ਨੇ ਜਿੱਤਿਆ ਹੈ? ਹਾਂਜੀ, ਨੌਵੀਂ ਵਾਰ ਏਸ਼ੀਆ ਕੱਪ ਜਿੱਤਿਆ ਸਾਡੇ ਦੇਸ਼ ਭਾਰਤ ਨੇ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਭਾਰਤ ਨੇ ਪਾਕਿਸਤਾਨ ਨੂੰ ਹਰਾ ਕੇ, ਪੰਜ ਵਿਕਟਾਂ ਨਾਲ ਹਰਾ ਕੇ ਏਸ਼ੀਆ ਕੱਪ ਜਿੱਤਿਆ। ਵੈਰੀ ਵੈਰੀ ਇੰਪੋਰਟੈਂਟ, ਤੇ ਨੌਵੀਂ ਵਾਰ ਜਿੱਤਿਆ ਭਾਰਤ ਨੇ। ਹੁਣ ਭਾਰਤ ਨੇ ਜਿੱਤਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭਾਰਤ। ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਹੈ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ। ਭਾਰਤ ਪੂਰੀ ਦੁਨੀਆ ਦੇ ਵਿੱਚ ਦੁੱਧ ਉਤਪਾਦਨ 'ਚ ਟੌਪ ਤੇ ਆ, ਦਾਲਾਂ ਦੇ ਉਤਪਾਦਨ ਵਿੱਚ ਟੌਪ ਤੇ ਆ। ਅਰਥ ਵਿਵਸਥਾ ਦੇ ਪੱਖੋਂ ਭਾਰਤ ਚੌਥੇ ਸਥਾਨ ਤੇ ਆ, ਖੇਤਰਫਲ ਪੱਖੋਂ ਭਾਰਤ ਸੱਤਵੇਂ ਸਥਾਨ ਤੇ ਆ ਤੇ ਭਾਰਤ ਦੇ ਨਾਲ ਸੱਤ ਦੇਸ਼ਾਂ ਦੀ ਹੱਦ ਲੱਗਦੀ ਆ: ਪਾਕਿਸਤਾਨ, ਅਫਗਾਨਿਸਤਾਨ, ਚੀਨ, ਨੇਪਾਲ, ਸਿੱਖ, ਭੂਟਾਨ। ਸਿੱਕਿਮ ਭਾਰਤ ਦਾ ਇੱਕ ਰਾਜ ਆ, ਠੀਕ ਹੈ, ਇਹ ਤੁਸੀਂ ਧਿਆਨ 'ਚ ਰੱਖਣਾ। ਭੂਟਾਨ ਦੀ ਗੱਲ ਕੀਤੀ ਹੈ ਮੈਂ ਇੱਥੇ। ਨੇਪਾਲ ਤੋਂ ਬਾਅਦ ਭੂਟਾਨ, ਉਸ ਤੋਂ ਬਾਅਦ ਤੁਸੀਂ ਮੈਪ 'ਚ ਦੇਖ ਸਕਦੇ ਹੋ ਮਿਆਂਮਾਰ, ਜਿਸ ਨੂੰ ਅਸੀਂ ਬਰਮਾ ਵੀ ਬੋਲ ਦਿੰਦੇ ਹਾਂ, ਤੇ ਬੰਗਲਾਦੇਸ਼। ਸਭ ਤੋਂ ਜ਼ਿਆਦਾ ਹੱਦ ਭਾਰਤ ਦੇ ਨਾਲ ਬੰਗਲਾਦੇਸ਼ ਦੀ ਲੱਗਦੀ ਹੈ। ਟੋਟਲ ਚਾਰ ਹਜ਼ਾਰ ਛਿਆਨਵੇਂ ਕਿਲੋਮੀਟਰ ਦੀ ਹੱਦ ਲੱਗਦੀ ਹੈ ਭਾਰਤ ਦੀ ਬੰਗਲਾਦੇਸ਼ ਦੇ ਨਾਲ ਤੇ ਭਾਰਤ ਦੇ ਪੰਜ ਰਾਜ ਆ ਜਿਨ੍ਹਾਂ ਦੀ ਹੱਦ ਬੰਗਲਾਦੇਸ਼ ਦੇ ਨਾਲ ਲੱਗਦੀ ਹੈ, ਠੀਕ ਹੈ। ਭਾਰਤ ਨੇ ਰੇਲ ਆਧਾਰਿਤ ਮੋਬਾਈਲ ਲਾਂਚ ਲਾਂਚਰ ਤੋਂ ਅਗਨੀ ਪੀ ਮਿਜ਼ਾਈਲ ਦਾ ਸਫਲਤਾਪੂਰਵਕ ਪ੍ਰੀਖਣ ਕੀਤਾ। ਭਾਰਤ ਨੇ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਚਾਂਦੀ ਦੇ ਆਯਾਤ ਤੇ ਪਾਬੰਦੀ ਲਗਾਈ। ਭਾਰਤ ਨੂੰ ਅੱਠਵੀਂ ਯੂ ਪੀ ਯੂ ਕਾਂਗਰਸ ਵਿੱਚ ਪ੍ਰਸ਼ਾਸਨ ਅਤੇ ਡਾਕ ਸੰਚਾਲਨ ਪ੍ਰੀਸ਼ਦ ਲਈ ਦੁਬਾਰਾ ਚੁਣਿਆ ਗਿਆ। ਭਾਰਤ ਟਰਾਈ ਸਰਵਿਸਿਜ਼ ਐਜੂਕੇਸ਼ਨ ਕੋਰ ਸਥਾਪਿਤ ਕਰੇਗਾ। ਭਾਰਤ ਨੇ ਵਿਸ਼ਵ ਪੱਧਰੀ ਬਲੂ ਪੋਰਟ ਬਣਾਉਣ ਲਈ ਐਫ ਏ ਓ ਨਾਲ ਭਾਈਵਾਲੀ ਕੀਤੀ। ਭਾਰਤ ਨੇ ਸੈਟੇਲਾਈਟ ਟਰੈਕਿੰਗ ਸਟੇਸ਼ਨ ਸਥਾਪਿਤ ਕਰਨ ਲਈ ਮੌਰੀਸ਼ਸ ਨਾਲ ਸਮਝੌਤਾ ਕੀਤਾ। ਭਾਰਤ ਦੋ ਹਜ਼ਾਰ ਸਤਾਈ ਵਿੱਚ ਪੰਜਵੇਂ ਕੋਸਟ ਗਾਰਡ ਗਲੋਬਲ ਸੰਮੇਲਨ ਦੀ ਮੇਜ਼ਬਾਨੀ ਕਰੇਗਾ। ਨੈਕਸਟ ਹੈ, ਹਾਲ ਹੀ ਵਿੱਚ ਸੰਯੁਕਤ ਰਾਸ਼ਟਰ ਨੇ ਕਿਸ ਦੇਸ਼ ਤੋਂ ਫਿਰ ਤੋਂ ਆਰਥਿਕ ਅਤੇ ਫੌਜੀ ਪਾਬੰਦੀਆਂ ਲਗਾਈਆਂ ਹਨ? ਹਾਂਜੀ, ਸੰਯੁਕਤ ਰਾਸ਼ਟਰ ਨੇ ਰੀਸੈਂਟਲੀ ਸੰਯੁਕਤ ਰਾਸ਼ਟਰ ਨੇ ਰੀਸੈਂਟਲੀ ਕਿਹੜੇ ਰਾਜ ਤੇ ਆਰਥਿਕ ਅਤੇ ਫੌਜੀ ਪਾਬੰਦੀਆਂ ਲਗਾਈਆਂ? ਤਾਂ ਸੰਯੁਕਤ ਰਾਸ਼ਟਰ ਨੇ ਇਹ ਪਾਬੰਦੀਆਂ ਲਗਾਈਆਂ, ਯੂਨਾਈਟਿਡ ਨੇਸ਼ਨ ਨੇ ਈਰਾਨ ਤੇ। Option B is the right answer. Iran Iran ਤੇ ਕਿਉਂ ਲਗਾਈਆਂ ਗਈਆਂ, ਕੀ ਕਾਰਨ ਦੱਸਿਆ ਗਿਆ ਵਾ ਈਰਾਨ ਦਾ, ਇਹ ਵੀ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ। ਤਾਂ ਜਿਹੜਾ ਈਰਾਨ ਦੇ ਲਈ ਕਾਰਨ ਦੱਸਿਆ ਵਾ ਯੂਨਾਈਟਿਡ ਨੇਸ਼ਨ ਨੇ, ਉਹ ਦੱਸਿਆ ਪਰਮਾਣੂ ਕੰਮਕਾਜ, ਕਿ ਈਰਾਨ ਦੇ ਪਰਮਾਣੂ ਕੰਮਕਾਜ ਦੀ ਵਜ੍ਹਾ ਕਰਕੇ ਇਸ ਤੇ ਪਾਬੰਦੀਆਂ ਲਗਾਈਆਂ ਗਈਆਂ। ਹੁਣ ਇਹ ਪਾਬੰਦੀ ਈਰਾਨ ਤੇ ਲੱਗੀ। ਈਰਾਨ ਦੀ ਕੈਪੀਟਲ ਹੈ ਤਹਿਰਾਨ, ਕਰੰਸੀ ਹੈ ਈਰਾਨੀ ਰਿਆਲ, ਪ੍ਰੈਜ਼ੀਡੈਂਟ ਆ ਮਸੂਦ ਪੈਜ਼ੇਸ਼ਕੀਅਨ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੇ ਸਾਬਕਾ ਰਾਸ਼ਟਰਪਤੀ ਨੂੰ ਭ੍ਰਿਸ਼ਟਾਚਾਰ ਅਤੇ ਸੱਤਾ ਦੀ ਦੁਰਵਰਤੋਂ ਦੇ ਦੋਸ਼ ਵਿੱਚ ਪੰਜ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ? ਹਾਂਜੀ, ਰੀਸੈਂਟਲੀ ਫਰਾਂਸ ਦੇ ਰਾਸ਼ਟਰਪਤੀ ਨੂੰ ਭ੍ਰਿਸ਼ਟਾਚਾਰ ਅਤੇ ਸੱਤਾ ਦੀ ਦੁਰਵਰਤੋਂ ਦੇ ਦੋਸ਼ ਵਿੱਚ ਪੰਜ ਸਾਲ ਦੀ ਸਜ਼ਾ ਸੁਣਾਈ ਗਈ। ਕਿਹਦੇ ਰਾਸ਼ਟਰਪਤੀ ਨੂੰ? ਫਰਾਂਸ ਦੇ ਰਾਸ਼ਟਰਪਤੀ ਨੂੰ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਫਰਾਂਸ ਦੇ ਸਾਬਕਾ ਰਾਸ਼ਟਰਪਤੀ ਆ ਨਿਕੋਲਸ ਸਰਕੋਸੀ ਨਿਕੋਲਸ ਸਰਕੋਜ਼ੀ, ਜਿਨ੍ਹਾਂ ਨੂੰ ਭ੍ਰਿਸ਼ਟਾਚਾਰ ਅਤੇ ਸੱਤਾ ਦੀ ਦੁਰਵਰਤੋਂ ਲਈ ਪੰਜ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਪਹਿਲੀ ਵਾਰ ਹੋਇਆ ਜਦੋਂ ਫਰਾਂਸ ਦੇ ਵਿੱਚ ਕਿਸੇ ਰਾਸ਼ਟਰਪਤੀ ਨੂੰ ਕੈਦ ਹੋਈ। ਠੀਕ ਹੈ, ਹੁਣ ਫਰਾਂਸ ਦੀ ਗੱਲ ਆ ਤਾਂ ਫਰਾਂਸ ਦੀ ਕੈਪੀਟਲ ਆ ਪੈਰਿਸ, ਕਰੰਸੀ ਆ ਯੂਰੋ, ਪ੍ਰੈਜ਼ੀਡੈਂਟ ਆ ਇਮੈਨੂਅਲ ਮੈਕਰੋਨ। ਫਰਾਂਸ ਦਾ ਸਰਵਉੱਚ ਨਾਗਰਿਕ ਸਨਮਾਨ ਹੈ Grand Cross of the Legion of Honour, ਜਿਸ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਸਨਮਾਨਿਤ ਕੀਤਾ ਗਿਆ। ਫਰਾਂਸੀਸੀ ਫੁੱਟਬਾਲਰ ਸੈਮੂਅਲ ਓਮਟੀਟੀ ਨੇ ਇਕੱਤੀ ਸਾਲ ਦੀ ਉਮਰ ਵਿੱਚ ਫੁੱਟਬਾਲ ਤੋਂ ਸੰਨਿਆਸ ਲਿਆ। ਸੈਬਾਸਟੀਅਨ ਲੇਕੋਰਨੂ ਫਰਾਂਸ ਦੇ ਪ੍ਰਧਾਨ ਮੰਤਰੀ ਬਣੇ। ਫਰਾਂਸ ਫਿਲਿਸਤੀਨ ਨੂੰ ਇੱਕ ਰਾਜ ਵਜੋਂ ਮਾਨਤਾ ਦੇਵੇਗਾ। ਭਾਰਤ ਨੇ ਅਗਲੀ ਪੀੜ੍ਹੀ ਦੇ ਲੜਾਕੂ ਜਹਾਜ਼ਾਂ ਲਈ ਜੈਟ ਇੰਜਨ ਬਣਾਉਣ ਲਈ ਫਰਾਂਸੀਸੀ ਕੰਪਨੀ ਨਾਲ ਸਮਝੌਤਾ ਕੀਤਾ। ਫਰਾਂਸ ਨੇ ਫਿਲਿਸਤੀਨ ਨੂੰ ਇੱਕ ਸੰਯੁਕਤ ਦੇਸ਼ ਵਜੋਂ ਮਾਨਤਾ ਦੇਣ ਦਾ ਐਲਾਨ ਕੀਤਾ। ਨਿਊ ਕੈਲੇਡੋਨੀਆ ਫਰਾਂਸੀਸੀ ਗਣਰਾਜ ਦੇ ਅੰਦਰ ਇੱਕ ਨਵਾਂ ਰਾਜ ਬਣਾਏਗਾ। ਫਰਾਂਸੀਸੀ ਔਰਤ ਵਿੱਚ ਇੱਕ ਨਵਾਂ ਬਲੱਡ ਗਰੁੱਪ ਖੋਜਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਦੋ ਹਜ਼ਾਰ ਛੱਬੀ ਤੱਕ ਪੰਦਰਾਂ ਕਿਲੋਮੀਟਰ ਦਾ ਆਟੋਨੋਮਸ ਟਰਾਂਸਪੋਰਟ ਕੋਰੀਡੋਰ ਕਿੱਥੇ ਸ਼ੁਰੂ ਕੀਤਾ ਜਾਵੇਗਾ? ਹਾਂਜੀ, ਦੋ ਹਜ਼ਾਰ ਛੱਬੀ ਤੱਕ ਪੰਦਰਾਂ ਕਿਲੋਮੀਟਰ ਦਾ ਆਟੋਨੋਮਸ ਟਰਾਂਸਪੋਰਟ ਕੋਰੀਡੋਰ ਆ ਜਿਹੜਾ, ਇਹ ਸ਼ੁਰੂ ਕੀਤਾ ਜਾਵੇਗਾ ਦੁਬਈ ਦੇ ਵਿੱਚ। Option B is the right answer. ਤੇ ਪੰਦਰਾਂ ਕਿਲੋਮੀਟਰ ਦਾ ਆਟੋਨੋਮਸ ਟਰਾਂਸਪੋਰਟ ਕੋਰੀਡੋਰ ਆ, ਜਿਸ ਦੇ ਵਿੱਚ ਤੁਸੀਂ ਧਿਆਨ ਨਾਲ ਸਮਝੋ, ਇਸ ਵਿੱਚ ਜਿੰਨੇ ਵੀ ਵਹੀਕਲ ਚੱਲਣਗੇ, ਸਾਰੇ ਵਹੀਕਲ ਡਰਾਈਵਰਲੈਸ ਹੋਣਗੇ ਅਤੇ ਇਸ ਦੀ ਸਫਾਈ ਵੀ ਰੋਬੋਟ ਕਰਨਗੇ। ਠੀਕ ਹੈ, ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਅਤੇ ਕਿਹੜੇ ਦੇਸ਼ ਨੇ ਬ੍ਰਿਕਸ ਅਨਾਜ ਵਟਾਂਦਰਾ ਯੋਜਨਾ ਤੇ ਸਾਈਨ ਕੀਤੇ ਜਾਂ ਚਰਚਾ ਕੀਤੀ? ਹਾਂਜੀ, ਬ੍ਰਿਕਸ ਅਨਾਜ ਵਟਾਂਦਰਾ ਯੋਜਨਾ ਤੇ ਸਾਈਨ ਕੀਤੇ ਆ ਸਾਡੇ ਦੇਸ਼ ਭਾਰਤ ਅਤੇ ਰੂਸ ਨੇ। Option A is the right answer.
ਹੁਣ ਇਹ ਪ੍ਰਸਤਾਵ ਰੂਸ ਤੇ ਭਾਰਤ ਦੇ ਵਿਚਕਾਰ ਹੋਇਆ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰੂਸ ਰੂਸ ਦੀ ਕੈਪੀਟਲ ਆ ਮਾਸਕੋ, ਕਰੰਸੀ ਆ ਰਸ਼ੀਅਨ ਰੂਬਲ, ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ। ਰੂਸ ਦੋ ਹਜ਼ਾਰ ਤੀਹ ਤੱਕ ਰੀਸਾਈਕਲ ਕੀਤੇ ਈਂਧਨ ਦੀ ਵਰਤੋਂ ਕਰਕੇ ਦੁਨੀਆ ਦਾ ਪਹਿਲਾ ਪਰਮਾਣੂ ਊਰਜਾ ਸਿਸਟਮ ਲਾਂਚ ਕਰੇਗਾ। ਭਾਰਤੀ ਹਥਿਆਰਬੰਦ ਸੈਨਾਵਾਂ ਦਾ ਇੱਕ ਦਲ ਬਹੁਪੱਖੀ ਅਭਿਆਸ ਜਾਪਾਡ ਲਈ ਰੂਸ ਰਵਾਨਾ ਹੋਇਆ। ਰੂਸ ਨੇ ਵਾਧਾ ਕਰਨ ਵਾਲੇ ਅਜ਼ਮਾਇਸ਼ ਨਤੀਜਿਆਂ ਤੋਂ ਬਾਅਦ ਕੋਲਨ ਕੈਂਸਰ ਟੀਕਾ ਪੇਸ਼ ਕੀਤਾ। ਰੂਸ ਨੇ ਭਾਰਤੀ ਕਾਮਿਆਂ ਲਈ ਦਸ ਲੱਖ ਨੌਕਰੀਆਂ ਦੇ ਮੌਕੇ ਦਿੱਤੇ। ਰੂਸ ਵਿੱਚ ਛੇ ਛੇ ਸੌ ਸਾਲਾਂ ਬਾਅਦ ਕ੍ਰੈਸ਼ੇਨੀਨਿਕੋਵ ਜਵਾਲਾਮੁਖੀ ਫਟਿਆ। ਰੂਸ ਨੇ ਆਪਣਾ ਸਭ ਤੋਂ ਵੱਡਾ ਜਲ ਸੈਨਾ ਅਭਿਆਸ ਜੁਲਾਈ ਸਟਾਰਮ ਕੀਤਾ। ਰੂਸ ਦਾ ਨੇਵੀ ਦਿਵਸ ਸਤਾਈ ਜੁਲਾਈ ਨੂੰ ਮਨਾਇਆ ਗਿਆ। ਰੂਸ ਅਫਗਾਨਿਸਤਾਨ ਦੀ ਤਾਲਿਬਾਨ ਸਰਕਾਰ ਨੂੰ ਮਾਨਤਾ ਦੇਣ ਵਾਲਾ ਪਹਿਲਾ ਦੇਸ਼ ਬਣਿਆ। ਨੈਕਸਟ ਹੈ Election Commission of India E C I Net, Election Commission of India Net portal ਤੇ ਹਾਲ ਹੀ ਵਿੱਚ ਈ ਸਾਈਨ ਸਹੂਲਤ ਕਿਸ ਨੇ ਸ਼ੁਰੂ ਕੀਤੀ? ਹਾਂਜੀ, Election Commission of India portal ਤੇ ਈ ਸਾਈਨ ਸਹੂਲਤ ਸ਼ੁਰੂ ਕੀਤੀ ਆ। ਪੋਰਟਲ ਦਾ ਨਾਮ ਕੀ ਹੈ? ਈ ਸੀ ਆਈ ਨੈਟ, ਠੀਕ ਹੈ। ਤੇ ਇਸ ਤੇ ਇਹ ਸਹੂਲਤ ਸ਼ੁਰੂ ਕੀਤੀ ਹੈ ਈ ਸਾਈਨ ਦੀ ਚੋਣ ਕਮਿਸ਼ਨ ਨੇ। Option B is the right answer, ਯਾਨੀ ਕਿ ਚੋਣ ਆਯੋਗ ਨੇ। ਪਹਿਲਾਂ ਕੀ ਹੁੰਦਾ ਸੀਗਾ ਕਿ ਵੋਟ ਚੋਰੀ ਕੀਤੀ ਜਾਂਦੀ ਸੀ, ਯਾਨੀ ਕਿ ਵੋਟਾਂ ਆਪਣੀ ਮਰਜ਼ੀ ਨਾਲ ਕੱਟ ਦਿੱਤੀਆਂ ਜਾਂਦੀਆਂ ਸੀ। ਪਰ ਹੁਣ ਵੋਟ ਚੋ ਚੋਰੀ ਕਰਨ ਵਾਲੇ ਨੂੰ ਜਦੋਂ ਵੋਟ ਕੱਟੀ ਜਾਊਗੀ ਜਾਂ ਆਪਣੀ ਮਰਜ਼ੀ ਨਾਲ ਇੱਧਰ ਤੋਂ ਉੱਧਰ ਕੀਤੀ ਜਾਊਗੀ, ਤਾਂ ਜਿਹੜਾ ਵੀ ਨੰਬਰ ਉਹਨਾਂ ਦਾ ਐਡ ਹੋਊਗਾ ਆਧਾਰ ਕਾਰਡ ਦੇ ਨਾਲ, ਵੋਟਰ ਕਾਰਡ ਦੇ ਨਾਲ, ਉਸ ਨੰਬਰ 'ਤੇ ਓ ਟੀ ਪੀ ਜਾਊਗਾ, ਠੀਕ ਹੈ, ਤੇ ਉਸ ਤੋਂ ਬਾਅਦ ਇਹ ਵੋਟ ਕੱਟ ਕੀਤੀ ਜਾਊਗੀ। ਹੁਣ ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਗੱਲ ਕੀਤੀ ਹੈ, ਤਾਂ ਐਟ ਪ੍ਰੈਜ਼ੈਂਟ ਸਾਡੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੌਣ ਆ? ਗਿਆਨੇਸ਼ ਕੁਮਾਰ। ਨੈਕਸਟ ਹੈ, ਹਾਲ ਹੀ ਵਿੱਚ ਸੱਤਵਾਂ ਸੈਫ ਅੰਡਰ ਸੈਵਨਟੀਨ ਚੈਂਪੀਅਨਸ਼ਿਪ ਖਿਤਾਬ ਕਿਸ ਨੇ ਜਿੱਤਿਆ ਹੈ? ਸੈਫ ਅੰਡਰ ਸੈਵਨਟੀਨ ਚੈਂਪੀਅਨਸ਼ਿਪ ਖਿਤਾਬ ਸਾਡੇ ਦੇਸ਼ ਭਾਰਤ ਨੇ ਬੰਗਲਾਦੇਸ਼ ਨੂੰ ਹਰਾ ਕੇ ਜਿੱਤਿਆ। Option B is the right, sorry, option C is the right answer. Bharat ਵਿਜੇਤਾ ਰਿਹਾ ਅਤੇ ਬੰਗਲਾਦੇਸ਼ ਉਪ ਵਿਜੇਤਾ ਰਿਹਾ। ਭਾਰਤ ਨੇ ਬੰਗਲਾਦੇਸ਼ ਨੂੰ ਹਰਾ ਕੇ ਜਿੱਤਿਆ ਚਾਰ ਇੱਕ ਵਿਕਟਾਂ ਦੇ ਨਾਲ ਅੰਡਰ ਸੈਵਨਟੀਨ ਚੈਂਪੀਅਨਸ਼ਿਪ, ਠੀਕ ਹੈ। ਨੈਕਸਟ ਹੈ, ਹਾਲ ਹੀ ਵਿੱਚ ਦੂਜੀ S C O Young Writers Conference ਕਿੱਥੇ ਆਯੋਜਿਤ ਕੀਤੀ ਗਈ? ਦੂਜੀ S C O Young Writers Conference ਇਹ ਰੀਸੈਂਟਲੀ ਆਯੋਜਿਤ ਕੀਤੀ ਗਈ ਨਵੀਂ ਦਿੱਲੀ ਦੇ ਵਿੱਚ। Option C is the right answer. Next ਹੈ, ਹਾਲ ਹੀ ਵਿੱਚ ਫਿਨ ਰਹਿਤ ਸੱਪ ਵਰਗੀ ਮੱਛੀ ਦੀ ਇੱਕ ਨਵੀਂ ਪ੍ਰਜਾਤੀ ਕਿੱਥੇ ਲੱਭੀ ਗਈ? ਹਾਂਜੀ, ਫਿਨਲੈਸ ਫਿਨਲੈਸ ਸੱਪ ਵਰਗੀ ਇੱਕ ਨਵੀਂ ਮੱਛੀ ਦੀ ਪ੍ਰਜਾਤੀ ਪਾਈ ਗਈ ਹੈ ਤਾਮਿਲਨਾਡੂ ਦੇ ਵਿੱਚ। Option C is the right answer. ਤੇ ਤਾਮਿਲਨਾਡੂ ਦੇ ਕੋਲਾਚਲ ਨੇੜੇ ਫਿਨਲੈਸ ਸੱਪ ਈਲ ਐਪਰੇ ਐਪਰੇਰਿਚਟਸ ਕੰਨਿਆ ਕੁਮਾਰੀ ਇਹਦਾ ਨਾਮ ਰੱਖਿਆ ਗਿਆ ਵਾ, ਠੀਕ ਹੈ, ਤੇ ਇਹ ਪ੍ਰਜਾਤੀ ਦੀ ਖੋਜ ਕੀਤੀ ਗਈ ਆ। ਹੁਣ ਤਮਿਲਨਾਡੂ ਦੇ ਵਿੱਚ ਇਹ ਖੋਜ ਹੋਈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤਮਿਲਨਾਡੂ। ਤਮਿਲਨਾਡੂ ਦੀ ਕੈਪੀਟਲ ਹੈ ਚੇਨਈ। ਇੱਥੋਂ ਦੇ chief minister M K Stalin, governor ਆ ਆਰ ਐਨ ਰਵੀ। ਤਮਿਲਨਾਡੂ ਵਿੱਚ ਮਦੀ ਮਧੂਮਲਾਈ ਨੈਸ਼ਨਲ ਪਾਰਕ ਆ, ਗਿੰਡੀ ਨੈਸ਼ਨਲ ਪਾਰਕ ਆ, ਇੰਦਰਾ ਗਾਂਧੀ ਨੈਸ਼ਨਲ ਪਾਰਕ ਆ, ਅੰਨਾਮਲਾਈ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ ਆ, ਸੱਤੇਮੰਗਲਮ ਟਾਈਗਰ ਰਿਜ਼ਰਵ ਆ। ਤਮਿਲਨਾਡੂ ਦੇ ਵਿੱਚ ਚੈਂਬਰਮਬਕਮ ਝੀਲ ਆ, ਉਲਟੀ ਝੀਲ ਆ, ਕਾਲੀ ਬੈਲੀ ਝੀਲ ਆ, ਪੁਲਿਕਟ ਝੀਲ ਆ, ਕੋਲਾਵਈ ਝੀਲ ਆ, ਸੋਲਾਵਰਮ ਝੀਲ ਆ, ਵੀਰਨਮ ਝੀਲ ਆ, ਕੋਡੇਕਨਾਲ ਝੀਲ ਆ, ਰੈੱਡ ਹਿਲਸ ਝੀਲ ਆ, ਅੰਬਤੂਰ ਝੀਲ ਆ, ਸਿੰਗਾਨਲੂਰ ਝੀਲ ਆ। ਤਮਿਲਨਾਡੂ ਸਵੈ ਸਹਾਇਤਾ ਸਮੂਹ ਦੇ ਮੈਂਬਰਾਂ ਨੂੰ ਪਛਾਣ ਪੱਤਰ ਜਾਰੀ ਕਰਨ ਵਾਲਾ ਪਹਿਲਾ ਰਾਜ ਬਣਿਆ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਅੰਬੂ ਕਰੰਗਲ ਯੋਜਨਾ ਸ਼ੁਰੂ ਕੀਤੀ। ਫੈਕਟਰੀ ਅਤੇ ਨਿਰਮਾਣ ਰੋਜ਼ਗਾਰ ਵਿੱਚ ਤਮਿਲਨਾਡੂ ਟੌਪ 'ਤੇ ਰਿਹਾ। ਤਮਿਲਨਾਡੂ ਸਰਕਾਰ ਨੇ ਹਸਪਤਾਲਾਂ ਦੇ ਵਾਰਡਾਂ ਅਤੇ ਓ ਪੀ ਡੀ ਕੇਅਰ ਦੀ ਸਫਾਈ ਨੂੰ ਅਪਰਾਧੀਆਂ ਲਈ ਸਜ਼ਾ ਬਣਾ ਦਿੱਤਾ। ਤਮਿਲਨਾਡੂ H A W K system ਲਾਗੂ ਕਰਨ ਵਾਲਾ ਤੀਜਾ ਰਾਜ ਬਣਿਆ। ਤਮਿਲਨਾਡੂ ਵਿੱਚ ਥਯੁਮਨਮ ਵਰਥਿੱਤਮ ਸਕੀਮ ਸ਼ੁਰੂ ਕੀਤੀ ਗਈ। ਨੈਕਸਟ ਹੈ, ਸੈਲੇਸ਼ ਕੁਮਾਰ ਨੇ ਹਾਲ ਹੀ ਵਿੱਚ ਵਿਸ਼ਵ ਪੈਰਾ ਐਥਲੈਟਿਕ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਦੇ ਵਿੱਚ ਕਿਹੜਾ ਮੈਡਲ ਜਿੱਤਿਆ? ਹਾਂਜੀ, ਸੈਲੇਸ਼ ਕੁਮਾਰ, ਇਹਨਾਂ ਨੇ ਵਿਸ਼ਵ ਪੈਰਾ ਐਥਲੈਟਿਕ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਦੇ ਵਿੱਚ ਸੋਨੇ ਦਾ ਮੈਡਲ ਜਿੱਤਿਆ। Option B is the right answer. ਤੇ ਲੌਂਗ ਜੰਪ ਦੇ ਵਿੱਚ ਜਿੱਤਿਆ, ਠੀਕ ਹੈ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਵਿਸ਼ਵ ਰੈਬੀਜ਼ ਦਿਵਸ ਕਦੋਂ ਮਨਾਇਆ ਗਿਆ? ਰੈਬੀਜ਼ ਜਿਹੜੀ ਕਿ ਹਲਕਾ ਦੇ ਨਾਲ, ਮਤਲਬ ਹਲਕਾ ਹਲਕੇ ਕੁੱਤੇ ਦੇ ਕੱਟਣ ਨਾਲ ਹੁੰਦੀ ਆ, ਜਾਂ ਵੈਸੇ ਤਾਂ ਨਾਰਮਲੀ ਕੁੱਤਾ ਹਲਕਾ ਵੀ ਨਾ ਹੋਵੇ, ਹੁਣ ਤਾਂ ਬਹੁਤ ਕੇਸਿਸ ਇੱਦਾਂ ਦੇ ਆ ਰਹੇ ਆ ਕਿ ਕੁੱਤੇ ਦੇ ਨਹੁੰ ਵੱਜਣ ਨਾਲ ਹੀ ਮੌਤਾਂ ਹੋ ਰਹੀਆਂ ਵਾ, ਠੀਕ ਹੈ। ਤਾਂ ਵਿਸ਼ਵ ਰੈਬੀਜ਼ ਦਿਵਸ ਹਰੇਕ ਸਾਲ ਅਠਾਈ ਸਤੰਬਰ ਨੂੰ ਮਨਾਇਆ ਜਾਂਦਾ, ਰੈਬੀਜ਼ ਦੇ ਬਾਰੇ ਜਾਗਰੂਕਤਾ ਵਧਾਉਣ ਦੇ ਲਈ। Option B is the right answer. World Rabies Day ਹਰੇਕ ਸਾਲ ਅਠਾਈ ਸਤੰਬਰ ਨੂੰ ਮਨਾਇਆ ਜਾਂਦਾ। ਇਸ ਤੋਂ ਇਲਾਵਾ ਵਰਲਡ ਵਿਸ਼ਵ ਨਦੀ ਦਿਵਸ ਹਰੇਕ ਸਾਲ ਅਠਾਈ ਸਤੰਬਰ ਨੂੰ ਮਨਾਇਆ ਜਾਂਦਾ। ਹੁਣ ਸਤੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ, ਤਾਂ ਦੋ ਸਤੰਬਰ ਨੂੰ ਵਿਸ਼ਵ ਨਾਰੀਅਲ ਦਿਵਸ ਮਨਾਇਆ ਗਿਆ, ਤਿੰਨ ਸਤੰਬਰ ਨੂੰ ਸਕਾਈ ਸਕ੍ਰੈਪਰ ਦਿਵਸ ਮਨਾਇਆ ਗਿਆ, ਸੱਤ ਸਤੰਬਰ ਨੂੰ ਅੰਤਰਰਾਸ਼ਟਰੀ ਪੁਲਿਸ ਸਹਿਯੋਗ ਦਿਵਸ ਮਨਾਇਆ ਗਿਆ, ਅੱਠ ਸਤੰਬਰ ਨੂੰ ਵਿਸ਼ਵ ਸਾਖਰਤਾ ਦਿਵਸ ਤੇ ਵਿਸ਼ਵ ਫਿਜ਼ੀਓਥੈਰੇਪੀ ਦਿਵਸ ਮਨਾਇਆ ਗਿਆ, ਨੌ ਸਤੰਬਰ ਨੂੰ ਸਿੱਖਿਆ ਨੂੰ ਹਮਲੇ ਤੋਂ ਬਚਾਉਣ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, ਦਸ ਸਤੰਬਰ ਨੂੰ ਵਿਸ਼ਵ ਖੁਦਕੁਸ਼ੀ ਰੋਕਥਾਮ ਦਿਵਸ ਮਨਾਇਆ ਗਿਆ, ਗਿਆਰਾਂ ਸਤੰਬਰ ਨੂੰ ਰਾਸ਼ਟਰੀ ਜੰਗਲਾਤ ਸ਼ਹੀਦ ਦਿਵਸ ਮਨਾਇਆ ਗਿਆ, ਚੌਦਾਂ ਸਤੰਬਰ ਨੂੰ ਹਿੰਦੀ ਦਿਵਸ ਮਨਾਇਆ ਗਿਆ, ਪੰਦਰਾਂ ਸਤੰਬਰ ਨੂੰ ਇੰਜੀਨੀਅਰ ਦਿਵਸ ਅਤੇ ਅੰਤਰਰਾਸ਼ਟਰੀ ਲੋਕਤੰਤਰ ਦਿਵਸ ਮਨਾਇਆ ਗਿਆ, ਸੋਲਾਂ ਸਤੰਬਰ ਨੂੰ ਓਜ਼ੋਨ ਪਰਤ ਦੀ ਸੰਭਾਲ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, ਸਤਾਰਾਂ ਸਤੰਬਰ ਨੂੰ ਵਿਸ਼ਵ ਮਰੀਜ਼ ਸੁਰੱਖਿਆ ਦਿਵਸ ਮਨਾਇਆ ਗਿਆ, ਅਠਾਰਾਂ ਸਤੰਬਰ ਨੂੰ ਵਿਸ਼ਵ ਬਾਂਸ ਦਿਵਸ ਮਨਾਇਆ ਗਿਆ, ਵੀਹ ਸਤੰਬਰ ਨੂੰ ਅੰਤਰਰਾਸ਼ਟਰੀ ਲਾਲ ਪਾਂਡਾ ਦਿਵਸ ਮਨਾਇਆ ਗਿਆ, ਇੱਕੀ ਸਤੰਬਰ ਨੂੰ ਅੰਤਰਰਾਸ਼ਟਰੀ ਸ਼ਾਂਤੀ ਦਿਵਸ ਮਨਾਇਆ ਗਿਆ, ਬਾਈ ਸਤੰਬਰ ਨੂੰ ਵਿਸ਼ਵ ਗੈਂਡਾ ਦਿਵਸ ਮਨਾਇਆ ਗਿਆ, ਤੇਈ ਸਤੰਬਰ ਨੂੰ ਸੈਨਤ ਭਾਸ਼ਾਵਾਂ ਦਾ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, ਪੱਚੀ ਸਤੰਬਰ ਨੂੰ ਅੰਤੋਦਿਆ ਦਿਵਸ ਅਤੇ ਵਿਸ਼ਵ ਫਾਰਮਾਸਿਸਟ ਦਿਵਸ ਮਨਾਇਆ ਗਿਆ, ਛੱਬੀ ਸਤੰਬਰ ਨੂੰ ਵਿਸ਼ਵ ਵਾਤਾਵਰਨ ਸਿਹਤ ਦਿਵਸ ਮਨਾਇਆ ਗਿਆ, ਸਤਾਈ ਸਤੰਬਰ ਨੂੰ ਵਿਸ਼ਵ ਸੈਰ ਸਪਾਟਾ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ B C C I ਦਾ ਨਵਾਂ ਪ੍ਰਧਾਨ ਕੌਣ ਬਣਿਆ? B C C I ਦੇ ਨਵੇਂ ਪ੍ਰਧਾਨ ਬਣਿਆ Mithun Manhas. Option C is the right answer. Mithun Manhas ਇਹ B C C I ਦੇ ਨਵੇਂ ਪ੍ਰਧਾਨ ਬਣਿਆ। B C C I ਯਾਨੀ ਕਿ ਭਾਰਤ ਕ੍ਰਿਕਟ ਕੰਟਰੋਲ ਬੋਰਡ, ਠੀਕ ਹੈ, ਤੇ ਸੈਂਤੀਵੇਂ ਨੰਬਰ ਦੇ ਪ੍ਰਧਾਨ ਆ। ਇਹ ਕਾਫੀ ਇੰਪੋਰਟੈਂਟ ਅਪਾਇੰਟਮੈਂਟ ਆ ਤੁਹਾਡੇ ਲਈ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਬੰਦਨਾ ਗੁਪਤਾ ਸਾਲ ਦੋ ਹਜ਼ਾਰ ਪੱਚੀ ਵਿੱਚ ਸੰਚਾਰ ਲੇਖਾ ਕੰਟਰੋਲਰ ਜਨਰਲ ਦਾ ਅਹੁਦਾ ਸੰਭਾਲਣਗੇ। ਪ੍ਰਵੀਨ ਰੰਜਨ ਨੂੰ C I S F the director general ਚੁਣਿਆ ਗਿਆ। ਗੌਰੰਗ ਲਾਲ ਦਾਸ ਦੱਖਣੀ ਕੋਰੀਆ ਵਿੱਚ ਭਾਰਤ ਦੇ ਨਵੇਂ ਰਾਜਦੂਤ ਬਣੇ। ਡਾਕਟਰ ਸੀਮਾ ਸਾਮੀ ਬਾਹੌਸ਼ ਨੂੰ ਦੂਜੀ ਵਾਰ ਯੂ ਐਨ ਵੂਮੈਨ ਦੀ ਕਾਰਜਕਾਰੀ ਨਿਰਦੇਸ਼ਕ ਚੁਣਿਆ ਗਿਆ। ਵਿਸ਼ਾਖਾ ਮੂਲੇ ਅਦਿੱਤਿਆ ਬਿਰਲਾ ਕੈਪੀਟਲ ਦੀ ਐਮ ਡੀ ਅਤੇ ਸੀ ਈ ਓ ਬਣੀ। ਪ੍ਰਦੀਪ ਕੁਮਾਰ ਪ੍ਰਜਾਪਤੀ ਨੇ A I I A ਦੇ ਡਾਇਰੈਕਟਰ ਵਜੋਂ ਅਹੁਦਾ ਸੰਭਾਲਿਆ। ਐਫ ਐਸ I B ਨੇ ਰਵੀ ਰੰਜਨ ਨੂੰ ਐਸ ਬੀ I ਦੇ ਐਮ ਡੀ ਵਜੋਂ ਸਿਫਾਰਿਸ਼ ਕੀਤੀ। ਅਭਿਸ਼ੇਕ ਸਿੰਘ ਨੂੰ ਨਾਈਜੀਰੀਆ ਵਿੱਚ ਭਾਰਤ ਦਾ ਅਗਲਾ ਹਾਈ ਕਮਿਸ਼ਨਰ ਚੁਣਿਆ ਗਿਆ। ਨੈਕਸਟ ਹੈ, ਪ੍ਰਧਾਨ ਮੰਤਰੀ ਮੋਦੀ ਨੇ ਹਾਲ ਹੀ ਵਿੱਚ ਇੱਕ ਲੱਖ ਬਾਈ ਹਜ਼ਾਰ ਕਰੋੜ ਇੱਕ ਕਰੋੜ ਬਾਈ ਲੱਖ ਦੀ ਵਿਕਾਸ ਮੁਹਿੰਮ ਕਿੱਥੇ ਸ਼ੁਰੂ ਕੀਤੀ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਪੁਆਇੰਟ ਬਾਈ ਲੱਖ ਕਰੋੜ ਰੁਪਏ ਦੀ ਵਿਕਾਸ ਮੁਹਿੰਮ ਸ਼ੁਰੂ ਕੀਤੀ ਹੈ ਰਾਜਸਥਾਨ ਦੇ ਵਿੱਚ। Option B is the right answer. ਇਹ ਇੱਕ ਪੈਕੇਜ ਆ, ਇਸ ਦੀ ਸ਼ੁਰੂਆਤ ਨਵਰਾਤਰੀ ਦੇ ਮੌਕੇ ਕੀਤੀ ਗਈ ਹੈ, ਜਿਸ ਦਾ ਮੇਨ ਪਰਪਸ ਆ ਸਾਫ਼ ਊਰਜਾ, ਆਦੀਵਾਸੀ ਉੱਨਤੀ, ਸੰਪਰਕ ਅਤੇ ਭਲਾਈ ਯੋਜਨਾਵਾਂ 'ਤੇ ਕੇਂਦਰਿਤ ਕਰਨਾ, ਯਾਨੀ ਕਿ ਰਾਜਸਥਾਨ ਅਤੇ ਇਸ ਦੇ ਆਲੇ ਦੁਆਲੇ ਦੇ ਖੇਤਰਾਂ ਦੇ ਸਮਾਜਿਕ ਸਮਾਜਿਕ ਅਤੇ ਆਰਥਿਕ ਸਥਿਤੀ ਨੂੰ ਬਦਲਣਾ। ਹੁਣ ਰਾਜਸਥਾਨ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰਾਜਸਥਾਨ। ਰਾਜਸਥਾਨ ਦੀ ਕੈਪੀਟਲ ਆ ਜੈਪੁਰ। ਇੱਥੋਂ ਦੇ ਚੀਫ ਮਿਨਿਸਟਰ ਆ ਭਜਨ ਲਾਲ ਸ਼ਰਮਾ, ਗਵਰਨਰ ਆ ਹਰੀਭਾਊ ਕਿਸ਼ਨ ਰਾਓ ਬਾਗਦੇ। ਰਾਜਸਥਾਨ ਦੇ ਵਿੱਚ ਸਰਿਸਕਾ national park, Ranthambore national park, desert national park, Mukundra national park, Kumbhalgarh national park, Keoladeo national park. ਖੇਤਰਫਲ ਪੱਖੋਂ ਭਾਰਤ ਦਾ ਸਭ ਤੋਂ ਵੱਡਾ ਰਾਜ ਹੈ ਰਾਜਸਥਾਨ। ਰਾਜਸਥਾਨ ਵਿਧਾਨ ਸਭਾ ਵਿੱਚ ਧਰਮ ਪਰਿਵਰਤਨ ਵਿਰੋਧੀ ਬਿੱਲ ਦੋ ਹਜ਼ਾਰ ਪੱਚੀ ਪਾਸ ਹੋਇਆ। ਰਾਜਸਥਾਨ ਦੀ ਐਨ ਜੀ ਓ ਐਜੂਕੇਟ ਗਰਲਜ਼ ਨੂੰ ਦੋ ਹਜ਼ਾਰ ਪੱਚੀ ਦੇ ਰੈਮਨ ਮੈਗਸੇਸੇ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਰਾਜਸਥਾਨ ਦੇ ਜੈਸਲਮੇਰ ਵਿੱਚ ਭਾਰਤ ਦਾ ਪਹਿਲਾ ਫਾਈਟੋਸ਼ੋਰ ਜੀਵਾਸ਼ਮ ਮਿਲਿਆ। ਕੇਂਦਰ ਸਰਕਾਰ ਨੇ ਕੋਟਾ ਬੂੰਦੀ ਵਿਖੇ ਪੰਜ ਸੌ ਸੱਤ ਕਰੋੜ ਰੁਪਏ ਦੀ ਲਾਗਤ ਨਾਲ ਇੱਕ ਗ੍ਰੀਨ ਫੀਲਡ ਹਵਾਈ ਅੱਡੇ ਦੇ ਵਿਕਾਸ ਨੂੰ ਮਨਜ਼ੂਰੀ ਦਿੱਤੀ। ਭਾਰਤ ਨੇ ਰਾਜਸਥਾਨ ਨੂੰ ਪੰਜ ਸੌ ਮੈਗਾਵਾਟ ਦਾ ਸੂਰਜੀ ਊਰਜਾ ਪਲਾਂਟ ਲਗਾਇਆ। ਭਾਰਤ ਵਿੱਚ ਡਰੋਨ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਸਮਰੱਥ ਕਲਾਊਡ ਸੀਡਿੰਗ ਟੈਕਨੋਲੋਜੀ ਦੀ ਵਰਤੋਂ ਕਰਕੇ ਨਕਲੀ ਮੀਂਹ ਬਣਾਇਆ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.